ਗੁੱਡ ਮਾਰਨਿੰਗ ਸਟੂਡੈਂਟ। ਬੇਟਾ ਜੀ, ਅੱਜ ਅਸੀਂ ਕਹਾਣੀਆਂ ਸ਼ੁਰੂ ਕਰਾਂਗੇ ਮਾੜਾ ਬੰਦਾ। ਤੇ ਬੇਟਾ, ਇਹ ਕਹਾਣੀ ਸਾਂਝ, ਨੀਲੀ ਤੇ ਆਪਣਾ ਦੇਸ਼ ਅਸੀਂ ਪਹਿਲਾਂ ਹੀ ਕਰ ਚੁੱਕੇ ਹਾਂ, ਤੁਸੀਂ ਪਲੇ ਲਿਸਟ ਵੇਖ ਲੈਣਾ। ਤੇ ਇਹਨਾਂ ਦੇ ਜਿਹੜੇ ਆਬਜੈਕਟਿਵ ਟਾਈਪ ਕੁਐਸਚਨ ਅੱਜ ਅਸੀਂ ਸ਼ੁਰੂ ਕਰਾਂਗੇ। ਤੁਹਾਡੀ ਕਹਾਣੀ ਨੰਬਰ ਚਾਰ ਹੈ ਮਾੜਾ ਬੰਦਾ। ਠੀਕ ਹੈ ਬੇਟਾ। ਕਹਿੰਦੇ ਕਿ ਮਾੜਾ ਬੰਦਾ ਕਹਾਣੀ ਦੇ ਆਧਾਰ ਤੇ ਦੱਸੋ ਕਿ ਮਾੜਾ ਬੰਦਾ ਇਹਨਾਂ ਦੇ ਵਿੱਚੋਂ ਕਿਹੜਾ ਹੈ। ਸਾਡਾ ਆਪਸ਼ਨ ਹੈ ਇਹਨਾਂ ਵਿੱਚ ਕੋਈ ਨਹੀਂ। ਲੇਖਕ ਦੀ ਪਤਨੀ ਬੇਚੈਨ ਕਿਉਂ ਬੇਚੈਨ ਸੀ? ਕਿਉਂਕਿ ਰਿਕਸ਼ੇ ਵਾਲੇ ਨੇ ਪੈਸੇ ਵਗਾ ਕੇ ਮਾਰੇ ਸਨ। ਲੇਖਕ ਕਿਸ ਨੂੰ ਚਿੱਠੀ ਲਿਖ ਰਿਹਾ ਸੀ? ਭੂਆ ਦੇ ਲਿਖਣ ਦਾ ਯਤਨ ਕਰ ਰਿਹਾ ਸੀ ਭੂਆ ਦੇ ਪੁੱਤਰ ਨੂੰ। ਲੇਖਕ ਦੀ ਪਤਨੀ ਦਾ ਰਿਕਸ਼ੇ ਵਾਲੇ ਨਾਲ ਝਗੜਾ ਕਿਉਂ ਹੋਇਆ? ਕਿਉਂਕਿ ਰਿਕਸ਼ੇ ਵਾਲਾ ਤੈਅ ਕੀਤੇ ਪੈਸਿਆਂ ਤੋਂ ਵੱਧ ਮੰਗਦਾ ਸੀ। ਠੀਕ ਹੈ। ਰਿਕਸ਼ੇ ਵਾਲੇ ਨੇ ਪੈਸੇ ਕਿਉਂ ਵਗਾ ਕੇ ਮਾਰੇ? ਕਿਉਂਕਿ ਉਹ ਵੱਧ ਪੈਸੇ ਲੈਣਾ ਚਾਹੁੰਦਾ ਸੀ। ਅੱਗੇ ਤੁਹਾਨੂੰ ਕੁਐਸਚਨ ਆ ਸਕਦਾ ਹੈ, ਕਹਿੰਦਾ ਕਿ ਰਿਕਸ਼ੇ ਵਾਲੇ ਦਾ ਹੁਲੀਆ ਆਪਣੇ ਸ਼ਬਦਾਂ ਵਿੱਚ ਲਿਖੋ। ਠੀਕ ਹੈ। ਤੇ ਰਿਕਸ਼ੇ ਵਾਲੇ ਦਾ ਅਸੀਂ ਹੁਲੀਆ ਲਿਖਣਾ ਵਾ, ਤੇ ਇਹਦੇ ਵਿੱਚ ਹੈਗਾ, ਕਹਿੰਦਾ ਕਿ ਰਿਕਸ਼ੇ ਵਾਲੇ ਦੀ ਭੈੜੀ ਰਿਕਸ਼ੇ ਵਾਲੇ ਦੀ ਭੈੜੀ ਬੁਸ਼ਰਟ ਉੱਤੇ ਪਿੱਠ ਵਾਲੀ ਥਾਂ ਤੇ ਸੱਜੇ ਮੋਢੇ ਦੀ ਹੱਡੀ ਤੱਕ ਹੋਰ ਹੀ ਰੰਗ ਦੀ ਟਾਕੀ ਲੱਗੀ ਹੋਈ ਸੀ। ਕੱਛੇ ਹੇਠ ਉਸ ਦੀਆਂ ਕਾਲੀਆਂ ਸੁੱਕੀਆਂ ਲੱਤਾਂ ਤੇ ਲੱਤਾਂ ਸਨ ਤੇ ਸਿਰ ਦੇ ਵਾਲ ਮੈਲੇ ਤੇ ਉਲਝੇ ਹੋਏ ਸਨ। ਉਸ ਨੂੰ ਦੇਖ ਕੇ ਦਿਲ ਦਿਲ ਹੀ ਖਰਾਬ ਹੁੰਦਾ ਸੀ। ਜੇ ਉਸ ਦੀ ਫੋਟੋ ਖਿੱਚ ਕੇ ਅਖਬਾਰ 'ਚ ਛਾਪੀ ਜਾਵੇ ਤੇ ਹੇਠਾਂ ਲਿਖ ਦਿੱਤਾ ਜਾਵੇ ਕਿ ਇਹ ਇਹ ਹੈ ਉਹ ਮੁੰਡਾ ਜਿਹੜਾ ਆਪਣੇ ਮਾਲਕ, ਉਸ ਦੀ ਪਤਨੀ ਤੇ ਇਕਲੌਤੇ ਪੁੱਤਰ ਦੀ ਦਾ ਕਤਲ ਕਰਕੇ ਉਹਨਾਂ ਦੇ ਸਾਰੇ ਗਹਿਣੇ ਲੈ ਕੇ ਭੱਜ ਗਿਆ ਸੀ, ਤਾਂ ਲੋਕ ਸੱਚ ਮੰਨ ਲੈਣਗੇ। ਉਹਨਾਂ ਦੀਆਂ ਉਸ ਦੀਆਂ ਭੁੱਖੀਆਂ ਤੇ ਕਮੀਨੀਆਂ ਨਜ਼ਰਾਂ ਇਸ ਤਰ੍ਹਾਂ ਵੇਖ ਰਹੀਆਂ ਸਨ ਜਿਸ ਤਰ੍ਹਾਂ ਕੁਝ ਚੰਗਾ ਵੇਖਿਆ ਹੀ ਨਹੀਂ ਹੁੰਦਾ। ਅੱਗੇ ਅੱਗੇ ਕਹਿੰਦੇ ਕਿ ਰਿਕਸ਼ੇ ਲੇਖਕ ਨੇ ਰਿਕਸ਼ੇ ਵਾਲੇ ਬਾਰੇ ਕੀ ਵਿਚਾਰ ਸੀ, ਲੇਖਕ ਦਾ ਜਿਹੜਾ ਹੀ ਉਹਦੀ ਕੀ ਸੋਚਣੀ ਸੀ, ਤੇ ਆਪਣੇ ਸ਼ਬਦਾਂ 'ਚ ਲਿਖੋ। ਲੇਖਕ ਨੂੰ ਰਿਕਸ਼ੇ ਵਾਲਾ ਸ਼ਕਲ ਤੋਂ ਹੀ ਕਾਤਲ, ਕਮੀਨਾ, ਲੁਟੇਰਾ ਜਾਪਦਾ ਸੀ। ਇਸ ਤਰ੍ਹਾਂ ਲੱਗਦਾ ਸੀ ਕਿ ਉਹ ਕੋਈ ਚੰਗਾ ਕੰਮ ਕਰਦਾ ਹੀ ਨਾ ਹੋਵੇ। ਉਸ ਨੂੰ ਜਾਪਦਾ ਸੀ ਕਿ ਉਸ ਦੀ ਪਤਨੀ ਤੋਂ ਉਸ ਦੀ ਮੰਗ ਅਨੁਸਾਰ ਪੈਸੇ ਨਾ ਮਿਲਣ ਕਰਕੇ ਉਹ ਉਹਨਾਂ ਦਾ ਕੁਝ ਬੁਰਾ ਕਰੇਗਾ। ਅੱਗੇ ਸਾਡੇ ਹੈਗੇ ਵਸਤੂਨਿਸ਼ਠ ਕੁਐਸਚਨ। ਕਹਿੰਦੇ ਕਿ ਕਹਾਣੀਕਾਰ ਲੇਖਕ ਤੇ ਉਸ ਦੀ ਪਤਨੀ ਕਿੱਥੇ ਰਹਿੰਦੇ ਹਨ? ਮਾਡਲ ਟਾਊਨ ਵਿੱਚ। ਕਹਾਣੀਕਾਰ ਲੇਖਕ ਕਿੰਨੇ ਰੁਪਿਆ ਦੀਆਂ ਸਿਗਰਟਾਂ ਪੀ ਲੈਂਦਾ ਹੈ? ਢਾਈ ਤਿੰਨ ਰੁਪਿਆ ਦੀਆਂ। ਕਹਾਣੀਕਾਰ ਲੇਖਕ ਮਹੀਨੇ ਵਿੱਚ ਕਿੰਨੇ ਵਾਰ ਸਿਨੇਮਾ ਜਾਂਦਾ ਸਿਨੇਮਾ ਦੇਖ ਦੇਖਦੇ ਹਨ? ਦੋ ਤਿੰਨ ਵਾਰ। ਨੈਕਸਟ ਹੈ, ਪਤਨੀ ਦੇ ਪੰਜਾਹ ਪੈਸੇ ਕਿਸ ਨੂੰ ਦੇਣ ਦੀ ਮੰਗ ਕੀਤੀ? ਪਤਨੀ ਨੇ ਪੰਜਾਹ ਪੈਸੇ ਜਿਹੜੇ ਕਿਸ ਨੂੰ ਦੇਣ ਦੀ ਮੰਗ ਕੀਤੀ? ਅੱਡੇ ਵਾਲੇ ਮੰਗਤੇ ਨੂੰ। ਪਤਨੀ ਦਾ ਚਰਿੱਤਰ ਚਰਿੱਤਰਨ ਕਰੋ। ਬੇਚੈਨ, ਡਰਪੋਕ ਤੇ ਸਮਝੌਤੇਬਾਜ਼। ਰਿਕਸ਼ੇ ਵਾਲਾ ਕਿੰਨੇ ਰੁਪਏ ਮੰਗ ਰਿਹਾ ਸੀ? ਤਿੰਨ ਰੁਪਏ। ਮਾੜਾ ਬੰਦਾ ਕਹਾਣੀ ਵਿੱਚ ਕਹਾਣੀਕਾਰ ਲੇਖਕ ਮੇਜ਼ ਉੱਤੇ ਬਹਿ ਕੇ ਕੀ ਲਿਖ ਰਿਹਾ ਸੀ? ਚਿੱਠੀ। ਕਹਾਣੀਕਾਰ ਲੇਖਕ ਦੀ ਪਤਨੀ ਡੋਲਿਆ ਡੋਲੀਆਂ ਗਈਆਂ ਚਾਹ ਦਾ ਕੱਪ ਕਿਸ ਨੂੰ ਦੇਣਾ ਚਾਹੁੰਦੇ ਸੀ? ਰਿਕਸ਼ੇ ਵਾਲੇ ਨੂੰ। ਮਾੜਾ ਬੰਦਾ ਕਹਾਣੀਆਂ ਕਹਾਣੀ ਦੀਆਂ ਘਟਨਾਵਾਂ ਦਿਨ ਦੇ ਕਿਹੜੇ ਵਕਤ ਵਾਪਰਦੀਆਂ ਸਨ?
ਲਗਭਗ ਦੋ ਵਜੇ ਦੁਪਹਿਰ। ਮਾੜਾ ਬੰਦਾ ਕਹਾਣੀ ਵਿੱਚ ਧਰਮ ਪੋਥੀ ਕੌਣ ਪੜ੍ਹਦਾ ਸੀ? ਕਹਾਣੀਕਾਰ ਲੇਖਕ ਦੀ ਪਤਨੀ। ਅੱਗੇ ਗਿਆ, ਕਹਾਣੀਕਾਰ ਲੇਖਕ ਤੇ ਉਸ ਦੀ ਪਤਨੀ ਦੀ ਬੇਚੈਨੀ ਵਿੱਚ ਹੋਰ ਕੌਣ ਸ਼ਾਮਲ ਹੁੰਦਾ ਹੈ? ਵੱਡਾ ਪੁੱਤਰ। ਮਾੜਾ ਬੰਦਾ ਕਹਾਣੀ ਵਿੱਚ ਕਿਹੜਾ ਪਾਤਰ ਬੇਚੈਨ ਹੈ ਪਰ ਜ਼ਾਹਰ ਨਹੀਂ ਕਰਦਾ? ਕਹਾਣੀਕਾਰ ਜਾਂ ਲੇਖਕ। ਕਹਾਣੀਕਾਰ ਦੇ ਚਰਿੱਤਰ ਦਾ ਕੋਈ ਪੱਖ ਲਿਖੋ। ਕਹਿੰਦਾ ਮੱਧਵਰਤੀ, ਹਉਮੈ ਵਾਲਾ, ਗੁੱਸੇਖੋਰ ਪਰ ਡਰਪੋਕ, ਬੇਚੈਨ ਤੇ ਮਾੜਾ ਬੰਦਾ। ਕਹਿੰਦੇ ਕਹਾਣੀਕਾਰ ਲੇਖਕ ਰਿਕਸ਼ੇ ਵਾਲੇ ਉੱਤੇ ਹੱਥ ਚੁੱਕਣ ਤੋਂ ਕਿਉਂ ਰੁਕ ਗਿਆ? ਅਪਮਾਨ ਦੇ ਡਰ ਤੋਂ। ਮਾੜਾ ਬੰਦਾ ਕਹਾਣੀ ਵਿੱਚ ਕੌਣ-ਕੌਣ ਬੇਚੈਨ ਸਨ? ਕਹਾਣੀਕਾਰ, ਲੇਖਕ ਤੇ ਉਸਦੀ ਪਤਨੀ। ਲੇਖਕ ਨੇ ਲੇਖਕ ਦੇ ਰਿਕਸ਼ੇ ਵਾਲੇ ਬਾਰੇ ਕੀ ਵਿਚਾਰ ਸਨ? ਲੇਖਕ ਰਿਕਸ਼ੇ ਵਾਲੇ ਨੂੰ ਠੱਗ, ਝਗੜਾਲੂ ਤੇ ਮਾੜਾ ਬੰਦਾ ਸਮਝਦਾ ਸੀ। ਨੈਕਸਟ ਹੈ, ਕਹਿੰਦੇ ਕਹਾਣੀਕਾਰ ਲੇਖਕ ਜਾਂ ਕਹਾਣੀਕਾਰ ਜਾਂ ਲੇਖਕ ਰਿਕਸ਼ੇ ਵਾਲੇ ਨਾਲ ਉਸਦੀ ਪਤਨੀ ਕਿਸ ਤਰ੍ਹਾਂ ਗੱਲ ਮੁਕਾਉਣਾ ਚਾਹੁੰਦੇ ਸੀ? ਉਸ ਨੂੰ ਤਿੰਨ ਰੁਪਏ ਦੇ ਕੇ। ਕਹਾਣੀਕਾਰ ਜਾਂ ਲੇਖਕ ਦੀ ਬੇਚੈਨੀ ਦਾ ਸਿਖਰ ਕਦੋਂ ਦਿਖਾਈ ਦਿੰਦਾ ਦਿੱਤਾ ਹੈ ਦਿੰਦਾ ਹੈ? ਉਸ ਦੇ ਕਾਹਲੀ ਵਿੱਚ ਚਿੱਠੀ ਲਿਖਣ ਤੋਂ। ਮਾੜਾ ਬੰਦਾ ਕਹਾਣੀ ਵਿੱਚ ਕੌਣ ਬਹੁਤਾ ਬੇਚੈਨ ਹੈ? ਬੇਚੈਨ ਹੈ ਕਹਾਣੀਕਾਰ, ਲੇਖਕ ਤੇ ਉਸਦੀ ਪਤਨੀ। ਕਹਿੰਦੇ ਕਿ ਕਹਾਣੀਕਾਰ ਲੇਖਕ ਦੀ ਪਤਨੀ ਤੇ ਦੇ ਦਿੱਤੇ ਦੋ ਰੁਪਿਆਂ ਨਾਲ ਰਿਕਸ਼ੇ ਵਾਲੇ ਨੇ ਕੀ ਕੀਤਾ? ਵਗਾ ਕੇ ਮਾਰੇ। ਪਤਨੀ ਨੇ ਤਿੰਨ ਰੁਪਏ ਕਿੱਥੇ ਦੇਣ ਦੀ ਗੱਲ ਕੀਤੀ? ਪਿੰਗਲਵਾੜੇ। ਫਿਰ ਕਹਿੰਦੇ ਨੇ ਕਿ ਰਿਕਸ਼ੇ ਵਾਲੇ ਦੀ ਵਕੀਲ ਮਤਲਬ ਹਮਦਰਦ ਕੌਣ ਬਣੀ ਬੈਠੀ ਸੀ? ਕਹਾਣੀਕਾਰ ਦੀ ਪਤਨੀ। ਫਿਰ ਹੈ, ਰਿਕਸ਼ੇ ਵਾਲੇ ਦੇ ਚਰਿੱਤਰ ਦਾ ਕੋਈ ਇੱਕ ਪੱਖ ਲਿਖੋ। ਮਾੜਾ ਬੰਦਾ, ਝਗੜਾਲੂ, ਮੂਰਖ ਤੇ ਗਰੀਬ। ਨੈਕਸਟ ਹੈ, ਰਿਕਸ਼ੇ ਵਾਲੇ ਨੇ ਕਹਾਣੀਕਾਰ ਲੇਖਕ ਦੀ ਪਤਨੀ ਤੋਂ ਸਬਜ਼ੀ ਮੰਡੀ ਤੋਂ ਘਰ ਤੱਕ ਕਿੰਨੇ ਪੈਸੇ ਲੈਣੇ ਤੈਅ ਕੀਤੇ ਸਨ? ਸਾਡਾ ਆਨਸਰ ਹੈ ਦੋ ਰੁਪਈਏ। ਰਿਕਸ਼ੇ ਵਾਲਾ ਕਿਸੇ ਬੰਦੇ ਦੇ ਕਹਿਣ ਤੇ ਕਿੱਥੇ ਜਾਣ ਲਈ ਨਹੀਂ ਸੀ ਮੰਨਿਆ? ਕੰਪਨੀ ਬਾਗ। ਅੱਗੇ ਗਿਆ ਬਹੁ ਵਿਕਲਪਿਤ, ਮਾੜਾ ਬੰਦਾ ਕਹਾਣੀ ਕਿਸ ਦੀ ਰਚਨਾ ਹੈ? ਪ੍ਰੇਮ ਪ੍ਰਕਾਸ਼ ਦੀ। ਮਾੜਾ ਬੰਦਾ ਕਹਾਣੀ ਵਿੱਚ ਮਾੜਾ ਬੰਦਾ ਕੌਣ ਹੈ? ਕੋਈ ਵੀ ਨਹੀਂ। ਲੇਖਕ ਕਿਸ ਨੂੰ ਚਿੱਠੀ ਲਿਖਣ ਦਾ ਯਤਨ ਕਰ ਰਿਹਾ? ਭੂਆ ਦੇ ਪੁੱਤਰ ਨੂੰ। ਲੇਖਕ ਤੇ ਉਸ ਦੀ ਪਤਨੀ ਕਿੱਥੇ ਰਹਿੰਦੇ ਹਨ? ਮਾਡਲ ਟਾਊਨ ਵਿੱਚ। ਲੇਖਕ ਕਿੰਨੇ ਰੁਪਿਆਂ ਦੀ ਸਿਗਰਟ ਪੀ ਲੈਂਦਾ ਹੈ? ਢਾਈ ਤਿੰਨ ਰੁਪਿਆਂ ਦੀਆਂ। ਪਤਨੀ ਨੇ ਪੰਜਾਹ ਪੈਸੇ ਕਿਸ ਨੂੰ ਦੇਣ ਦੀ ਮੰਗ ਕੀਤੀ? ਅੱਡੇ ਵਾਲੇ ਮੰਗਤੇ ਨੂੰ। ਮਾੜਾ ਬੰਦਾ ਕਹਾਣੀ ਵਿੱਚ ਧਰਮ ਪੋਥੀ ਕੌਣ ਪੜ੍ਹਦਾ ਹੈ? ਲੇਖਕ ਦੀ ਪਤਨੀ। ਅੱਗੇ ਗਿਆ ਖਾਲੀ ਥਾਵਾਂ। ਲੇਖਕ ਨੂੰ ਡੈਸ਼ ਸ਼ਕਲ ਤੋਂ ਕਾਤਲ ਲੱਗਦਾ ਸੀ? ਰਿਕਸ਼ੇ ਵਾਲਾ।
ਰਿਕਸ਼ੇ ਵਾਲਾ ਕਿਸੇ ਬੰਦੇ ਦੇ ਕਹਿਣ ਤੇ ਡੈਸ਼ ਜਾਣ ਲਈ ਵੀ ਨਹੀਂ ਸੀ ਮੰਨਿਆ, ਕੰਪਨੀ ਬਾਗ। ਰਿਕਸ਼ੇ ਵਾਲਾ ਡੈਸ਼ ਰੁਪਏ ਮੰਗ ਰਿਹਾ ਸੀ, ਤਿੰਨ। ਮਾੜਾ ਬੰਦਾ ਕਹਾਣੀ ਵਿੱਚ ਕਹਾਣੀਕਾਰ ਮੇਜ਼ ਉੱਤੇ ਬਹਿ ਕੇ ਡੈਸ਼ ਲਿਖ ਰਿਹਾ ਸੀ, ਚਿੱਠੀ। ਕਹਾਣੀਕਾਰ ਦੀ ਪਤਨੀ ਨੇ ਡੈਸ਼ ਰੁਪਏ ਪਿੰਗਲਵਾੜੇ ਦੇਣ ਦੀ ਗੱਲ ਕੀਤੀ, ਤਿੰਨ ਰੁਪਈਏ। ਸਹੀ ਗਲਤ ਹੈ ਬੇਟਾ? ਅੱਗੇ ਲਿਖਣਾ ਹੀ, ਕਹਿੰਦੇ ਕਿ ਮਾੜਾ ਬੰਦਾ ਕਹਾਣੀ ਵਿੱਚ ਰਿਕਸ਼ੇ ਵਾਲੇ ਨੇ ਦੋ ਰੁਪਏ ਵਗਾ ਕੇ ਮਾਰੇ, ਸਹੀ ਹੈ। ਕਹਾਣੀਕਾਰ ਦੀ ਪਤਨੀ ਸਬਜ਼ੀ ਮੰਡੀ ਤੋਂ ਰਿਕਸ਼ੇ ਤੇ ਬੈਠ ਕੇ ਘਰ ਆਈ ਸੀ, ਸਹੀ ਹੈ। ਮਾੜਾ ਬੰਦਾ ਕਹਾਣੀ ਵਿੱਚ ਲੇਖਕ ਆਪਣੀ ਮਾਸੀ ਦੇ ਪੁੱਤਰ ਨੂੰ ਚਿੱਠੀ ਲਿਖ ਰਿਹਾ ਸੀ, ਗਲਤ ਹੈ, ਉਹ ਭੂਆ ਦੇ ਪੁੱਤਰ ਨੂੰ ਲਿਖ ਰਿਹਾ ਸੀ। ਨੈਕਸਟ ਹੈ, ਕਹਿੰਦੇ ਕਿ ਮਾੜਾ ਬੰਦਾ ਕਹਾਣੀ ਵਿੱਚ ਕਥਾਵਾਚਕ ਨੂੰ ਰਿਕਸ਼ੇ ਵਾਲੇ ਤੇ ਗੁੱਸਾ ਆ ਰਿਹਾ ਸੀ, ਸਹੀ ਹੈ। ਨੈਕਸਟ ਹੈ, ਕਹਾਣੀਕਾਰ ਦੀ ਪਤਨੀ ਨੇ ਬਾਕੀ ਬਚੇ ਪੰਜਾਹ ਪੈਸੇ ਅੱਡੇ ਵਾਲੇ ਮੰਗਤੇ ਨੂੰ ਦੇਣ ਦੀ ਗੱਲ ਕੀਤੀ, ਸਹੀ ਹੈ। ਠੀਕ ਹੈ ਬੇਟਾ, ਇਸ ਤਰ੍ਹਾਂ ਤੁਸੀਂ ਆਬਜੈਕਟਿਵ ਟਾਈਪ, ਸਹੀ ਗਲਤ, ਫਿਲ ਅਪ, ਬਹੁ ਵਿਕਲਪਿਤ ਸਾਰੇ ਕੁਐਸਚਨ ਅਸੀਂ ਇਹਦੇ ਵਿੱਚ ਕਰ ਲੈਣੇ, ਬਹੁਤ ਇੰਪੋਰਟੈਂਟ ਹੈ, ਕਰ ਲੈਣਾ। ਤੇ ਨੈਕਸਟ ਵੀਡੀਓ 'ਚ ਸਾਰ ਪੜਾਂਗੇ, ਜੋ ਕਿ ਕਾਫੀ ਲੈਂਥੀ ਹੈ। ਜੇ ਮੈਂ ਇਹਦੇ ਵਿੱਚ ਕਰ ਲੈਂਦੀ ਤੇ ਵੀਡੀਓ ਕਾਫੀ ਲੰਬੀ ਬਣ ਜਾਣੀ ਸੀ। ਫਿਲਹਾਲ ਤੁਸੀਂ ਇਹਨੂੰ ਯਾਦ ਕਰ ਲਓ ਤੇ ਨੈਕਸਟ ਵੀਡੀਓ 'ਚ ਮਿਲਦੇ ਹਾਂ। Take care.